ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ।
ਆਓ ਲਾਲ ਲਾਲ ਅੱਖ ਤੇ।
ਤੇ ਟਾਈਮ ਸਾਢੇ ਨੌ ਹੋ ਗਏ ਜੀ। ਆ ਦੇਖੋ, ਅਸੀਂ ਹਲਦੀ ਨਾਲ ਮੱਥਾ ਕੁਛ ਤਾਂ ਇੰਨੀ ਕੁ ਰਹਿ ਗਈ, ਸਾਰੀ ਚੀਰਤੀ।
ਆਏ
ਇੱਕ ਦਾ ਦੋ ਦੋ ਚਾਰ ਨਹੀਂ ਹੋ ਜਾਣਗੀਆਂ ਨਾ। ਮੈਨੂੰ ਕਹਿ ਕੇ ਵੀ ਤੂੰ ਹਲਦੀ ਚੀਰ, ਮੈਂ
ਮੈਂ ਤਾਂ ਮਿੱਟੀ ਗਿਰ ਗਈ ਤੇ ਕੱਲ ਲੈ ਕੇ ਗਿਆ, ਫਿਰ ਟੋਆ ਪੱਟ ਕੇ ਪਾ ਗਿਆ, ਤਾਂ ਚਾਰ ਲੈ ਕੇ ਮੈਂ ਟੋਆ ਪਾ ਗਿਆ।
ਤੇ ਮੈਨੂੰ ਕਹਿੰਦੇ ਤੁਸੀਂ ਹਲਦੀ ਚੀਰ ਲਓ। ਆ ਦੇਖ ਲਓ, ਮੈਨੂੰ ਦੋ ਘੰਟੇ ਹੋ ਗਏ ਲੱਗੀ ਨੂੰ ਬੈਠੀ ਨੂੰ, ਇੱਕ ਚਾਰ ਨਹੀਂ ਰਹਿ ਗਈ। ਹੁਣ ਮੈਂ ਅੱਜ ਤੁਹਾਨੂੰ ਰੋਟੀ ਬਣਾ ਕੇ ਨਹੀਂ ਦਿੰਦੀ, ਹਲਦੀ ਨਿਮੇੜ ਕੇ ਬਣਾਉ, ਚਾਹੇ ਦਸ ਬਾਰਾਂ ਵਜੇ ਜਾਣ।
ਆ ਬੁਰਸ਼ ਤਾਂ ਨਹੀਂ ਵਰਤਦੇ ਹੈਗੇ ਤੁਸੀਂ?
ਕਿਹੜਾ?
ਆਹ ਹੁਣ ਤਾਂ ਹੁਣ ਤਾਂ ਕੀ ਲੋੜ ਹੈ ਜੀ?
ਕਿਉਂ
ਹੁਣ ਬੋਲਦਾ ਅੱਧੇ ਨਾਲ ਹੋ ਜੀ, ਦੂਜੀ ਦਾ ਦੂਜੀ ਦਾ ਲਾ ਲੂੰਗਾ ਹੱਥਾਂ ਨੂੰ।
ਲਾਉਣ? ਹੋਰ ਹੋਰ ਕਾਹਦੇ ਨਾਲ ਲਾਉਂਦੇ ਅਸੀਂ? ਲਾਓ ਫਿਰ, ਲਾਉਣੀ ਤਾਂ ਇਹਦੇ ਨਾਲ ਹੀ ਪੈਂਦੀ ਹੈ।
ਹੋਰ ਕੋਈ ਨਾ ਬੁਰਸ਼ ਆਪਣੇ ਖਰਾਬ ਜੀ। ਹਾਂ ਪੂਰਾ
ਕੀ ਕਰਨਾ ਤੇ ਉੱਥੇ ਦੇਖਿਆ, ਤਿੰਨੋਂ ਚਾਰ ਪੂਰੇ ਕਰਦੇ, ਬਾਕੀ ਚੱਕ ਲਈ ਵਾਧੂ ਹੋਇਆ ਜਿਹੜਾ ਉੱਧਰਲੇ ਬਾਥਰੂਮ 'ਚ। ਇਹ ਆਪਾਂ ਨੂੰ ਬਾਲਿਆ ਨਹੀਂ ਹੈਗਾ ਜੀ, ਸਾਵੇਂ ਸੁਕਾਵਾਂਗੇ। ਬਾਲ ਕੇ ਧੁੱਪੇ ਸੁਕਾਈ ਜਾਂਦੀ ਹੈ ਬਸ, ਬਾਲਣ ਦਾ ਇੰਨਾ ਉਹ ਨਹੀਂ। ਸਾਡੇ ਇੱਧਰ ਦੂਜਿਆਂ ਦੀ ਹੁੰਦੀ ਹੈ, ਉਹ ਵੀ ਬਾਲ ਕੇ ਨਹੀਂ ਸੁਕਾਉਂਦੇ ਐ, ਚੀਰ ਕੇ ਸੁਕਾ ਲੈਂਦੇ ਨੇ।
ਆ ਕਿਹਦਾ ਹੈਗਾ?
ਇਹ ਪੀਤੀ ਦਾ ਨਾ ਹੋਵੇ,
ਤੇਰਾ ਪੀਲਾ ਕਿਹਦਾ ਹੈਗਾ?
ਪੁੱਛਿਆ ਉਹਨੂੰ ਪੀਤੀ ਐ, ਉਹਨੂੰ ਕਿਹੜਾ ਸੁਣਦਾ ਹੈ।
ਇੱਕ ਲਾਲ ਰੰਗ ਦਾ ਅੰਦਰ ਪਿਆ ਹੈਗਾ।
ਜਾਮਣੀ ਤੇ ਇੱਕ ਲਾਲ ਤਾਂ ਤੇਰੇ ਡੈਡੀ ਦਾ, ਜਾਮਣੀ ਜਾਂ ਮੇਰਾ, ਇੰਨਾ ਚ ਨਹੀਂ ਪਤਾ।
ਆਹ ਵਾਲਾ ਜਾ
ਇਹ ਦੋ ਨਾ ਮੈਂ ਬਿੰਦਰਾ ਬੁਰਸ਼ ਤੇਰਾ ਤੇਰਾ ਬੁਰਸ਼ ਕਿਹੜਾ ਗਾ?
ਹੈ ਮੇਰਾ ਆਹ ਹੈਗਾ ਪੈਰਟ।
ਆਓ ਜਿਹੜਾ ਤੂੰ ਚੱਕ ਰਿਹਾ ਉਹ ਵੀ ਨਵਾਂ ਬੁਰਸ਼ ਹੈ।
ਆਹ ਪੀਲਾ ਵੀ ਨਵਾਂ ਗਾ, ਆਹ ਪੁਰਾਣਾ ਹੈਗਾ।
ਇਹ ਪੁਰਾਣਾ ਗਾ, ਉਹਨੂੰ ਦਿਖਾ ਲੈ ਗਿਆ। ਤੇਰਾ ਤਾਂ ਨਹੀਂ, ਬਸ ਉਹਦਾ ਨਵਾਂ ਲਾ ਲਿਆ ਤੀ ਆਪਦਾ।
ਉਹਦਾ ਪੀਲੇ ਰੰਗ ਦਾ। ਤੇਰਾ ਕਿਹੜਾ ਹੈਗਾ?
ਮੇਰਾ ਤਾਂ ਜਾਮਣੀ ਜਿਹਾ ਦੇ ਅੰਦਰ ਪਿਆ ਤੀ,
ਅੰਦਰ ਤਾਂ ਲਾਲ ਜਿਹਾ ਪਿਆ ਇੱਕ। ਆਹ ਤਾਂ ਨਹੀਂ ਹੈਗਾ, ਆਹੀ ਹੈ।
ਜਾਮਣੀ ਵੀ ਤੀ। ਇਹ ਪਤਾ ਨਹੀਂ ਦੇਖਿਆ ਅੰਦਰ ਹੈਗਾ, ਇਹ ਨਹੀਂ ਹੈਗਾ ਤਾਂ ਪੁਰਾਣਾ, ਮੈਂ ਤਾਂ ਨਵਾਂ ਲਾਇਆ ਤੀ।
ਚੱਲ ਇੱਕ ਹੋਰ ਪਿਆ, ਉਹ ਲਾ ਦੂੰ। ਇੱਕ ਹੋਰ
ਇਹ ਬਾਹਲੇ ਪੋਲੇ ਜਿਹੇ ਨੇ।
ਇਹ ਦੋ ਸੌ ਰੁਪਏ ਦਾ ਇੱਕ ਬੁਰਸ਼ ਹੈ।
ਬੜਾਵਾ ਫਿਰ ਕੱਖ ਦਾ ਤੁਸੀਂ ਪਾ ਦਿਓ।
ਦੋ ਸੌ ਦਾ ਬੁਰਸ਼ ਤਾਂ ਹੈਗਾ। ਚੱਲ ਤੂੰ ਆਹੀ ਪਾ ਦੇ,
ਥੱਲੇ ਉਹ ਤਾਂ ਹੈ ਨਹੀਂ।
ਇਹ ਨਹੀਂ ਹੈਗਾ,
ਥੱਲੇ ਕਰ ਲਾ।
ਰਲਾ ਹੀ ਦੇ ਬਸ, ਮੈਂ ਆਹ ਕਰ ਲੂੰ। ਇਹ ਤਾਂ ਇੱਕ ਝਾਰ ਨਹੀਂ ਰਹਿ ਗਈ। ਰੋਟੀ ਲਾ
ਪੀਲੇ ਰੰਗ ਦਾ ਕਹਿੰਦੀ ਉਹਦਾ ਤਾਂ।
ਰੋਟੀ ਲਾ ਕੇ ਚੀਰ ਦੂੰ ਮੈਂ।
ਉਹ ਲਾਲ ਲਾਲ ਅੱਖ ਤੇ ਕਾਲੀ ਲਾਲ ਦੀ
ਕਹਿੰਦਾ ਉਹ ਤੋਂ ਵੱਡੇ ਕੰਬਲ ਨਹੀਂ ਚੱਕੇ ਜਾਂਦੇ, ਉਹ ਕੰਬਲ ਚੱਕ ਦੇ ਅੰਦਰੋਂ ਇੱਧਰਲੇ ਬੈੱਡਾਂ ਵਾਲੇ।
ਲਕਾਰ ਵਾਸ ਕਰਦਾ।
ਉਹਨੂੰ ਕਰਦੇ ਪਹਿਲਾਂ, ਫਿਰ ਉਹ ਰੌਲਾ ਪਾਈ ਜਾਊਗੀ ਪੀਤੀ।
ਦੇਖ ਕਿੰਨੀ ਕਿੰਨੀ ਮੈਲ ਵਾੜਤੀ ਹੈੱਡਫੋਨਾਂ ਸਾਫ਼ ਵੀ ਨਹੀਂ ਕਰਕੇ ਰੱਖਦੀ।
ਬਸ ਹੁਣ ਤਾਂ ਹੁਣ ਜਮੀ ਤੁਸੀਂ ਕਲਾਸਾਂ ਕਲੂਸਾਂ ਲਾਉਣ ਲੱਗ ਜਾਓ ਨਾਲੇ।
ਲਾਲ ਆ ਹੁਣ ਤਾਂ ਸੁੱਕੀਆਂ ਹੋਈਆਂ ਨੇ।
ਛੁੱਟੀਆਂ ਨੂੰ ਤਾਂ ਹੁਣ ਵਿਹਲੇ ਫਿਰੀ ਜਾਓਗੇ ਮਹੀਨਾ, ਹੋਰ ਕੀ ਅੰਤ ਹੈ ਪੜਦਿਆਂ ਦਾ।
ਕਿੰਨਾ ਪੜਦੇ ਸੀ ਅਸੀਂ।
ਵੀ ਮੈਂ ਆਹ ਤੜਕੀ ਹੱਥ ਪੀਲੇ ਕਰ ਲੈਂਦੇ, ਸ਼ਾਮ ਤੱਕ ਇਹ ਧੋ ਧੂ ਕੇ ਮਸਾਂ ਲੋਟ ਹੁੰਦੇ ਨੇ, ਤੜਕੇ ਨੂੰ ਫੇਰ ਐ ਹੋ ਜਾਂਦੇ ਨੇ। ਦੇਖੋ, ਨੌਹਾਂ 'ਚ ਵੀ ਪੀਲਾ ਪੀਲਾ ਰੰਗ ਵੜਿਆ ਪਿਆ।
ਮੈਂ ਦੋ ਝਾਰਨੀਆਂ ਚੀਰਤੀਆਂ ਉਦੋਂ ਦੀ ਨੇ। ਹਾਂ, ਧੁੱਪ ਵੀ ਆ ਗਈ, ਬੈਠੀ ਨੂੰ ਇੱਥੋਂ ਹੋਰ ਹੀ ਗਰਦਨ ਜੀ ਦੁਖਣ ਲੱਗ ਗਈ, ਸਿਰ ਘੁੰਮਣ ਲੱਗ ਗਈ।
ਇੱਥੇ ਆ ਗਈ ਬੀਬੀ ਭੈਣ, ਇੱਥੇ ਆ ਗਈ।
ਆਓ। ਕਿਹੜੀ ਬੀਬੀ ਭੈਣ? ਅੱਛਾ, ਉਰੇ ਤਾਂ ਆਈ ਨਹੀਂ।
ਇਹ ਮੂੰਹ ਪਤਾ ਨੀ ਕਿੱਧਰ ਨੂੰ ਵਗ ਗਈ।
ਬਰੀਕ ਵਾਲੀ ਹੈ, ਦੀਂਦੀ ਹੋਈ ਨਹੀਂ ਨਾ।
ਹੋਰ ਮੈਂ ਤਾਂ ਗੋਲੀਆਂ ਲੈਣ ਲੱਗ ਗਈ, ਆਹ ਪਤਾ ਨੀ ਕਿੱਧਰ ਨੂੰ ਵਗ ਗਈ, ਉਹ ਤਾਂ ਖੜ ਕੇ ਹੈ ਕਿੱਥੇ।
ਹੋ ਗਈ, ਹੋ ਗਈ, ਹੋ ਗਈ ਤਿਆਰੀ। ਪਿੰਦਰ ਆ ਕੁਰਸੀ, ਉਹ ਕੁਰਸੀ ਲੈ ਲੈ ਪੁੱਤ, ਧੁੱਪੇ ਕਿਵੇਂ
ਨਾ ਬਸ ਕੋਈ ਨਾ।
ਜਾਣ ਦੀ।
ਨਾ ਅੱਜ ਨਹੀਂ ਜਾਂਦੇ ਸੀ ਅਜੇ।
ਨਾ ਨਾ, ਉੱਥੇ ਨਾਨਕੇ ਮਿਸ ਮਾਰਤੀ।
ਨਾ ਕਈ ਸਿਰ ਦੁਖੀ ਜਾਂਦਾ। ਹੂੰ ਰਾਤ ਨੂੰ ਬੰਨੀ ਪਈ ਰਹੀ ਸਾਰਾ ਦਿਨ।
ਚੱਲ ਵਧੀਆ।
ਆਵਾਜ਼ ਤਾਂ ਨੀ ਤੁਸੀਂ ਵਧੀਆ ਹੈ ਨਾ।
ਨਾ ਨਹੀਂ ਭੂਆ, ਪਾਲ ਕੇ ਵਧੀਆ ਹੁੰਦੀ ਹੈ ਕਿਵੇਂ?
ਭਾਈ ਤਾਂ ਬਾਰ ਬਾਲ ਲਈ ਸਾਨੂੰ ਵਿੱਚ ਕਮੈਂਟ ਕਰੀ ਗਏ, ਕਹਿੰਦੇ ਕਿਉਂ ਵਾਲੀ।
ਆਈ ਆ, ਹਾਂ ਆ ਪਾਲ ਕੇ ਹਰ ਸਾਲ ਹੀ ਉਹ ਕਰਦੇ ਨੇ।
ਹਾਂ, ਕਹਿੰਦੇ ਤਾਈ ਕਰ ਲੈਂਦੇ ਨੇ।
ਇਹ ਕਹਿੰਦੇ ਅਸੀਂ, ਮੈਂ ਇਹਨਾਂ ਨੂੰ ਪੁੱਛਿਆ ਦੀ ਸਰਬਜੀਤ ਤਾਂ ਬਾਲਦੀ ਜੀ ਹੁੰਦੀ, ਬਾਲਣ ਦਾ ਉਦੋਂ ਬਾਹਲਾ ਵੱਡਾ ਉਹ ਹੋਰ ਇਹ ਤਾਂ ਦੋ ਕੁ ਕਿੱਲ
ਇਹ ਤਾਂ ਥੋੜੀ ਜਿਹੀ ਹੋ ਜੂ ਸੁੱਕ ਕੇ, ਪੂਰੀ ਧੁੱਪਾਂ 'ਚ ਦੇਖੀ ਜੀ ਸੁੱਕੀ ਤੇ ਧੁੱਪੀ ਸੁਕਾ ਲਈ ਤੀ।
ਆ ਮੈਂ ਤਾਂ ਆਪ ਧੁੱਪੀ ਪਾ ਰੱਖੀ ਆ।
ਸਾਡੇ ਹਜੇ ਪਈ ਆ ਦੋ ਕਿੱਲੋ ਵਾਂਗੂ, ਪੀਪੇ 'ਚ ਪਾਤੀ ਤੀ ਮੈਂ ਤਾਂ।
ਬਸ ਆਹੀ ਰਹਿ ਗਈ ਸੰਦਾ
ਨਹੀਂ ਸੁੱਕੀ ਹੋਈ।
ਸੁੱਕੀ ਹੋਈ। ਹਾਂ, ਹੁਣ ਤਾਂ ਧੁੱਪਾਂ ਕਰੜੀਆਂ ਨੇ, ਸੁੱਕ ਜੂ।
ਹਾਂ, ਦੋ ਢਾਈ ਤਿੰਨ ਕਿੱਲੋ ਪਿਆ ਲਿਆ ਸੀ ਗੁਰਵੀਰ, ਕੁਛ ਨਹੀਂ ਹੋਇਆ ਤੇ ਲਿਫਾਫੇ ਡੱਬੇ 'ਚ ਪਾ ਕੇ ਰੱਖਤੀ।
ਇਹਨੂੰ ਕੀ ਹੁੰਦਾ? ਕੁਛ ਨਹੀਂ ਹੁੰਦਾ।
ਹੂੰ ਉਹ ਵਿੱਚ ਪਾਤੇ ਤੇ ਗੋਲੀਆਂ ਜਿਹੀਆਂ ਭੁੰਡੀ ਜਿਹੀ ਪੈਣ ਤੇ, ਪਰ ਉਹ ਤੇ ਭੁੰਡੀ ਵੀ ਨਹੀਂ ਪਈ ਤੇ ਆਰਾਮ ਨਾਲ ਪਈ ਆ ਵਧੀਆ।
ਘਰ ਦੀ ਚ ਨਹੀਂ ਪੈਂਦੀ ਇਹ, ਜਿਹੜੇ ਦੂਜੀਆਂ ਹੁੰਦੀਆਂ ਨੇ ਇਹਨਾਂ ਚ ਪੈ ਜਾਂਦੀ।
ਲੈ ਮੈਂ ਚਲਿਆ ਮੈਂ
ਬਸ ਜ਼ਰੂਰੀ ਹੱਥ ਪੀਲੇ ਕਰਨੇ ਹੁੰਦਾ।
ਫੇਰ ਕੀ ਹੁੰਦਾ।
ਲਾ ਇੱਕ ਤਾਂ ਝਾਰ ਨਹੀਂ ਰਹਿ ਗਈ, ਰੋਟੀ ਲਾ ਕੇ ਇਹਨਾਂ ਦੀ ਫੇਰ ਚੀਰ ਦੂੰ। ਕੀ ਕਰਤਾ? ਚੱਕ ਦੇ ਅੰਦਰੋਂ ਦੇਖੀ। ਦੇਖੋ ਜੀ, ਪਿੰਦਰ ਅੱਜ ਗੱਡੀ ਫੇਰ ਲੱਗ ਗਿਆ ਸਫਾਈ ਕਰਨ। ਇਹ ਹੋਰ ਕੋਈ ਕੰਮ ਨਹੀਂ ਕਰਦਾ ਹੁੰਦਾ, ਜਦੋਂ ਇਹਦਾ ਜੀ ਜਾ ਕਰੇ ਬਸ ਉਹਦੀ ਗੱਡੀ ਕੱਢ ਕੇ ਖੜ ਜਾਂਦਾ। ਮੈਂ ਚੋਂ ਰੇਤਾ ਕੱਢਦਾ, ਮੈਂ ਚੋਂ ਐਂ ਕਰਦਾ। ਹੁਣ ਮੈਂ ਬਣਾਉਣੀ ਆ ਰੋਟੀ ਤੇ ਮੈਨੂੰ ਨਾ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਤਾਂ ਕੀ ਹੋਇਆ ਪਿਆ। ਦੋ ਤਿੰਨ ਦਿਨ ਹੋ ਗਏ ਇੱਥੋਂ ਕਾਲਜਾ ਜਿਹਾ ਐਂ ਲੱਗਦਾ ਜਿਵੇਂ ਇਕੱਠਾ ਜਿਹਾ ਹੋ ਗਿਆ ਹੁੰਦਾ, ਜਿਵੇਂ ਸੁੰਗੜ ਜੇ ਚੀਜ਼ ਨਹੀਂ ਇਕੱਠੀ ਹੋ ਜਾਂਦੀ ਆ, ਖਿੱਚ ਪੈਂਦੀ ਆ, ਸਾਹ ਬੰਦ ਹੋ ਜਾਂਦਾ, ਫਿਰ ਐਂ ਲੱਗੂ ਵੀ ਜਾਨ ਤਾਂ ਗਈ। ਮੈਂ ਅੱਜ ਵੀ ਮੈਨੂੰ ਲੱਗਦਾ ਦਵਾਈ ਦਾ ਮੇਰਾ ਅੱਜ ਵੀ ਨਹੀਂ ਕੋਈ ਮੂਡ ਬਣ ਰਿਹਾ। ਤੇ ਹੁਣ ਆਪਾਂ ਮੈਂ ਰੋਟੀ ਬਣਾਉਣੀ ਆ, ਸਰਦਾਰ ਜੀ ਲਾਗੇ ਨਹਾਉਣ। ਮੈਨੂੰ ਲੱਗਦਾ ਹਸਪ੍ਰੀਤ ਅੱਜ ਵੀ ਨਹੀਂ ਜਾਂਦੀ, ਪਹਿਲਾਂ ਕਹਿੰਦੀ ਮੈਂ ਜਾਊਂਗੀ। ਮੇਰੇ ਹੱਥ ਦੇਖੋ ਹਲਦੀ ਨਾਲ, ਅੱਜ ਮੈਂ ਨਿਮੇੜ ਦੂੰ ਬਸ ਇਹਨਾਂ ਨੂੰ। ਮੈਂ ਅੱਜ ਤਾਂ ਹੀ ਪਾਰਸਲ ਪੈਕ ਨਹੀਂ ਕਰ ਰਹੀ, ਫਿਰ ਕੱਪੜਿਆਂ ਦੇ ਨਾ ਰੰਗ ਲੱਗ ਜਾਂਦਾ। ਕੁਸੇ ਘਰ ਦੀ ਹਲਦੀ ਆ, ਬਹੁਤ ਜ਼ਿਆਦਾ ਉਹ ਆ ਇਹਦੇ ਵਿੱਚ ਪਾਣੀ ਪੀਲਾ ਪੀਲਾ ਹੈ ਰੰਗ, ਬਹੁਤ ਵਧੀਆ ਪਿਓਰ ਹਲਦੀ ਬਣੀ ਪਈ ਆ ਆਪਣੀ। ਦੇਖੋ ਜੀ, ਹੱਥਾਂ 'ਤੇ ਬੁਰਾ ਹਾਲ ਹੋਇਆ ਪਿਆ, ਤਿੰਨ ਚਾਰ ਦਿਨ ਹੋ ਗਏ। ਤੇ ਹੁਣ ਮੈਂ ਰੋਟੀ ਬਣਾਉਣੀ ਆ। ਰਸੋਈ ਆਪਣੀ ਸਾਫ਼ ਸੀ ਕਰ, ਭਾਂਡੇ ਮਾਂਜਤੇ ਤੇ ਹੁਣ ਭੁੱਖ ਲੱਗੀ ਪਈ ਹੈ, ਆਟਾ ਗੁੰਨ ਲਈਏ, ਸਬਜ਼ੀ ਬਣੀ ਪਈ ਹੈ, ਰਾਤ ਦੀ ਬਣਾਈ ਹੋਈ ਹੈ ਕੱਦੂ ਦੀ। ਹਾਂ ਹਾਂ, ਸਾਬਣ ਹੈਗੀ ਹੈ, ਮੈਂ ਦਿੰਦੀ ਹਾਂ।
ਚਲੋ ਜੀ, ਅੱਜ ਆਪਾਂ ਨਾ ਬਲੌਗ ਦੇ ਵਿੱਚ ਕੁਝ ਕੁ ਤੁਹਾਨੂੰ ਸੂਟ ਦਿਖਾਉਂਦੇ ਆ। ਇਹ ਜਾਰਜੱਟ ਦੇ ਆਪਣੇ ਕੋਲੇ ਚੈੱਕ ਜਾਰਜੱਟ ਦੇ ਵਿੱਚ ਪੰਜ ਸੱਤ ਕੁ ਸੂਟ ਰਹਿ ਗਏ ਨੇ, ਤੇ ਵੀਡੀਓ ਹੋਰ ਸੂਟਾਂ ਦੀ ਨਿਊ ਜਿਹੜੀ ਫੈਬਰਿਕ ਆਈ ਜਾਂਦੀ ਹੈ ਜੀ, ਨਿਊ ਪ੍ਰਿੰਟ ਆਈ ਜਾਂਦੇ ਨੇ, ਉਹਨਾਂ ਦੀ ਬਣਾਉਣ ਦਾ ਟਾਈਮ ਨਹੀਂ ਲੱਗਦਾ ਹਨਾ। ਤੇ ਇਹਨਾਂ ਦੀ ਪਹਿਲਾਂ ਉਧਰ ਆਰ ਕੇ ਬੁਟੀਕ ਤੇ ਇੱਕ ਦੋ ਵਾਰ ਵੀਡੀਓ ਪੈ ਚੁੱਕੀ ਹੈ ਜੀ। ਲਓ ਜੀ, ਆਪਾਂ ਹੁਣ ਇਹ ਬਲੌਗ ਦੇ ਵਿੱਚ ਤੁਹਾਨੂੰ ਮੈਂ ਸੂਟ ਦਿਖਾ ਰਹੀ ਹਾਂ, ਦੇਖੋ ਜੀ। ਲਓ ਸਕਰੀਨਸ਼ਾਟ, ਦੇਖੋ ਬਹੁਤ ਸੋਹਣੇ ਪ੍ਰਿੰਟ ਨੇ ਇਹਦਾ, ਜਾਰਜੱਟ ਦਾ ਆਲ ਓਵਰ ਸੂਟ ਰਹੇਗਾ ਜੀ। ਦੇਖੋ ਜੀ, ਰਾਮਟੈਕਸ ਦੀ ਜਾਰਜੱਟ ਮਿਲੇਗੀ ਜੀ ਤੁਹਾਨੂੰ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕਲਰ ਪਸੰਦ ਹੋਏਗਾ, ਇਹ ਸਿੰਗਲ ਸਿੰਗਲ ਸੂਟ ਨੇ ਮੇਰੀਆਂ ਭੈਣਾਂ, ਫਟਾਫਟ ਤੁਸੀਂ ਜਿਹੜਾ ਹੈਗਾ ਆਪਣਾ ਪਾਰਸਲ ਬੁੱਕ ਕਰ ਸਕਦੇ ਹੋ ਸੂਟ। ਤੇ ਇਹ ਸਿੰਗਲ ਸੂਟ ਹੋਣ ਕਰਕੇ ਹੀ ਆਪਾਂ ਨੇ ਇਹ ਘੱਟ ਪ੍ਰਾਈਸ ਦੇ ਵਿੱਚ ਲਾਏ ਹੋਏ ਨੇ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਪਏਗਾ ਜੀ ਤੁਹਾਨੂੰ ਅੱਠ ਸੌ ਦਾ ਆਲ ਓਵਰ ਸੂਟ। ਰਾਮ ਇਹ ਸੌਰੀ ਜਾਰਜੱਟ ਉਹ ਨਹੀਂ ਹੋਏਗੀ ਜੀ ਜਿਹੜੀ ਆਮ ਹਨਾ ਵੀ ਬਾਜ਼ਾਰਾਂ ਦੇ ਵਿੱਚ ਪੰਜ ਛੇ ਸੌ ਦਾ, ਪੰਜ ਸੌ ਦਾ ਸੂਟ ਮਿਲ ਰਿਹਾ। ਨਹੀਂ, ਇਹ ਵਧੀਆ ਵਾਲੀ ਦੇਖੋ, ਤੁਹਾਨੂੰ ਕੰਨੀ ਤੋਂ ਪਤਾ ਲੱਗ ਜੇਗਾ ਜੀ। ਸੂਟ ਦੀ ਜਿਹੜੀ ਕੰਨੀ ਹੁੰਦੀ ਹੈ, ਇਹ ਬਹੁਤ ਵਧੀਆ ਹੋਏਗੀ ਜਾਰਜੱਟ। ਤੁਹਾਡੇ ਕੋਲ ਸੂਟ ਪਹੁੰਚਣ ਤੇ ਪਤਾ ਲੱਗ ਜੇਗਾ। ਦੇਖੋ, ਇਹਦੇ ਵਿੱਚ ਪ੍ਰਿੰਟ ਹੈਗਾ ਜੀ ਕੇ ਵਾਲਾ, ਦੇਖੋ। ਲਓ ਜੀ, ਤੁਸੀਂ ਇਹਨੂੰ ਨਾ, ਇਹ ਇੰਨੀ ਕੁ ਵਧੀਆ ਜਾਰਜੱਟ ਹੈ, ਚਾਹੇ ਤੁਸੀਂ ਲਾਈਨਿੰਗ ਇਹਦੇ ਕੱਲੀ ਸ਼ਰਟ ਤੇ ਦੇਖੋ ਲਾਈਨਿੰਗ ਲੱਗੇਗੀ ਲੱਗੇਗੀ। ਜੇ ਤੁਸੀਂ ਨਹੀਂ ਵੀ ਪੂਰੇ ਸੂਟ ਤੇ ਲਾਉਣਾ ਚਾਹੁੰਦੇ ਤਾਂ ਤੁਸੀਂ ਕੱਲੀ ਸਲਵਾਰ ਦੇ ਗੋਡਿਆਂ ਗੋਡਿਆਂ ਤੇ ਲਾਈਨਿੰਗ ਲਾ ਸਕਦੇ ਹੋ। ਦੇਖੋ, ਬਹੁਤ ਸੋਹਣੀ ਵਧੀਆ ਵਾਲੀ ਫੈਬਰਿਕ ਹੈ ਇਹ। ਮੇਰੇ ਕੋਲ ਘੱਟੋ ਘੱਟ ਇਹ ਵੀਹ ਪੱਚੀ ਸੂਟ ਸੀਗੇ, ਇਹ ਪੰਜ ਸੱਤ ਕੀ ਰਹਿ ਗਏ, ਤਾਂ ਕਰਕੇ ਆਪਾਂ ਨੇ ਇਹ ਥੋੜਾ ਜਿਹਾ ਘੱਟ ਆਫਰ ਦੇ ਵਿੱਚ ਲਾਏ ਹੋਏ ਨੇ। ਦੇਖੋ, ਲਓ ਜੀ, ਅੱਠ ਸੌ ਸੂਟ ਦਾ ਪ੍ਰਾਈਸ ਰਹੇਗਾ ਜੀ। ਕੇ ਵਾਲਾ ਬਲੈਕ ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਮੈਨੂੰ ਲੱਗਦਾ ਪੰਜ ਛੇ ਕੁ ਸੂਟ ਹੀ ਨੇ, ਤਾਂ ਹੀ ਮੈਂ ਕਿਹਾ ਇੱਥੇ ਫਿਰ ਸਾਨੂੰ ਉਹ ਹੁੰਦਾ ਨਾ। ਤੇ ਇੱਕ ਇਹ ਵਾਲਾ ਬਲੈਕ ਆਲ ਓਵਰ ਮਿਲ ਜੇਗਾ ਜੀ। ਮੈਚਿੰਗ ਇਹਦੇ ਸਾਰੇ ਸੇਲ ਹੋ ਗਏ। ਅਗਰ ਤੁਸੀਂ ਇਹਨੂੰ ਮੈਚਿੰਗ ਲੈ ਕਰਨਾ ਚਾਹੁੰਦੇ ਹੋ ਤਾਂ ਅਸੀਂ ਬਲੈਕ ਜਾਰਜੱਟ ਦੀ ਸਲਵਾਰ ਲਗਾ ਦਾਂਗੇ ਨਾਲ, ਤਾਂ ਅਸੀਂ ਤੁਹਾਨੂੰ ਮੈਚਿੰਗ ਵੀ ਕਰਕੇ ਦੇ ਦਾਂਗੇ। ਵੈਸੇ ਇਹਦਾ ਆਲ ਓਵਰ ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਤੁਹਾਡੇ ਕੋਲ ਨਾ ਜਦੋਂ ਸੂਟ ਪਹੁੰਚ ਗਿਆ ਤੁਹਾਨੂੰ ਪਤਾ ਲੱਗ ਜਾਏਗਾ। ਇੰਡੀਆ ਦੇ ਵਿੱਚ ਹੈਗੀ ਹੈ ਜੀ ਜਿਹੜੀ ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਤੇ ਅੱਠ ਸੌ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਹੈ। ਲਓ ਜੀ, ਇੱਕ ਇਹ ਕਲਰ ਦੇਖੋ, ਚਾਰ ਕਲਰ ਆ ਗਏ ਇਸ ਤੋਂ ਪਹਿਲਾਂ, ਪੰਜਵਾਂ ਕਲਰ ਬਹੁਤ ਪਿਆਰਾ, ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ। ਨਾ ਇਹਦਾ ਰੰਗ ਫੇਂਟ ਹੋਣਾ, ਨਾ ਇਹ ਤੇ ਬੁਰਾ ਆਉਣਾ ਜੀ। ਚਾਹੇ ਤੁਸੀਂ ਇਹਨੂੰ ਜਿੰਨਾ ਧੋਈ ਜਾਓਗੇ ਉਨਾ ਹੀ ਸੋਹਣਾ ਸੋਹਣਾ ਨਿਖਰੀ ਜਾਊਗਾ, ਦਸ ਸਾਲ ਸੂਟ ਰੱਖ ਸਕਦੇ ਹੋ। ਲਓ ਜੀ, ਇਹ ਜਾਰਜੱਟ ਹੈਗੀ ਹੈ ਜੀ ਰਾਮਟੈਕਸ ਦੀ ਆਪਣੇ ਕੋਲੇ। ਰਾਮਟੈਕਸ ਦੀ ਚੈੱਕ ਜਾਰਜੱਟ ਕਾਫੀ ਆ ਗਈ ਜੀ, ਪ੍ਰਿੰਟ ਜਾਰਜੱਟ ਆਪਣੇ ਕੋਲ ਹੀ ਆਈ ਹੈ। ਲਓ ਜੀ, ਇੱਕ ਮਾਊਸ ਕਲਰ ਦੇਖੋ ਕਿੰਨਾ ਪਿਆਰਾ, ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ। ਅੱਜ ਤਾਂ ਪ੍ਰਾਈਜ਼ ਵੀ ਬਹੁਤ ਲੈਸ ਕਰਤੇ ਉਸ ਤੋਂ ਵੀ। ਭੈਣਾਂ ਮੇਰੀਆਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇੱਕ ਕਲਰ ਇਹ ਮਿਲੇਗਾ ਜੀ, ਦੇਖੋ ਕਿੰਨਾ ਪਿਆਰਾ।
ਲੈ ਕੇ ਫਟਾਫਟ ਸਕਰੀਨਸ਼ਾਟ ਆਪਣਾ ਸੂਟ ਬੁੱਕ ਕਰ ਲਓ। ਤੇ ਇੱਕ ਕਲਰ ਰਹੇਗਾ ਜੀ ਇਹਦੇ ਵਿੱਚ ਇਹ ਵਾਲਾ। ਇਹ ਮੈਚਿੰਗ ਸੂਟ ਸੀਗੇ ਤਿੰਨ, ਉਹ ਤਿੰਨੋਂ ਮੈਚਿੰਗ ਸੇਲ ਹੋ ਗਏ। ਇਹਨੂੰ ਤੁਸੀਂ ਅਗਰ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਮੈਚਿੰਗ ਕਰ ਸਕਦੇ ਹੋ। ਇਸ ਤਰ੍ਹਾਂ ਦੀ ਆਪਾਂ ਲੈਮਨ ਜੀ ਜਾਰਜੱਟ ਦੀ, ਚਾਹੇ ਇਸ ਕਲਰ ਦੀ ਲਵਾ ਲਓ ਤੁਸੀਂ, ਚਾਹੇ ਆਫ ਵਾਈਟ ਲਵਾ ਲਓ, ਤੇ ਮੈਚਿੰਗ ਸਲਵਾਰ ਵੀ ਲਾ ਕੇ ਦੇ ਦਾਂਗੇ ਤੁਹਾਨੂੰ। ਤੇ ਇਸ ਤੋਂ ਬਾਅਦ ਆ ਗਿਆ ਜੀ ਇੱਕ ਇਹ ਵਾਲਾ ਕਲਰ, ਕਿੰਨਾ ਪਿਆਰਾ ਕਲਰ ਹੈ ਦੇਖੋ ਫਰੋਜੀ। ਦੇਖੋ ਲਓ ਜੀ, ਬਹੁਤ ਪਿਆਰਾ ਸੋਹਣਾ ਕਲਰ ਹੈ ਇਹ। ਆਰਾਮ ਨਾਲ ਤੁਸੀਂ ਕਿਵੇਂ ਮਰਜ਼ੀ ਸੂਟ ਪਾ ਸਕਦੇ ਹੋ। ਦੇਖੋ ਜੀ, ਹੋਰ ਕਲਰ ਤੋਂ ਨਹੀਂ ਹੈਗੇ। ਇਸ ਤੋਂ ਬਾਅਦ ਆ ਗਏ ਜੀ ਲਾਈਟ ਕਲਰ, ਬਹੁਤ ਸੋਹਣੇ ਪ੍ਰਿੰਟ ਆ ਆਪਣੀ ਬੇਬੇ ਮੰਮੀਆਂ ਵਾਸਤੇ ਆਰਾਮ ਨਾਲ। ਕਿੰਨਾ ਸੋਹਣਾ ਪ੍ਰਿੰਟ ਆ ਦੇਖੋ, ਸਕਿਨ ਦੇ ਨਾਲ ਲਾਈਟ ਗ੍ਰੇ ਜੀ ਦੀ ਪ੍ਰਿੰਟ ਬਣਿਆ ਹੋਇਆ ਦੇਖੋ। ਅੱਠ ਸੌ ਰੁਪਏ ਦਾ ਸੂਟ ਰਹੇਗਾ ਜੀ ਆਲ ਓਵਰ। ਮੈਚਿੰਗ ਵੀ ਅੱਠ ਸੌ ਦਾ ਪਏਗਾ ਜੀ, ਆਲ ਓਵਰ ਵੀ ਅੱਠ ਸੌ ਦਾ ਪਏਗਾ। ਹੁਣ ਤੁਹਾਡੀ ਚੋਇਸ ਆ। ਦੇਖੋ ਜੀ ਇੱਕ ਕਲਰ ਇਹ ਵਾਲਾ ਕਿੰਨਾ ਪਿਆਰਾ, ਕਰੀਮ ਦੇ ਨਾਲ ਮਹਿੰਦੀ ਦਾ ਪ੍ਰਿੰਟ ਬਣਿਆ ਹੋਇਆ ਬਰੀਕ ਬਰੀਕ, ਦੇਖੋ ਬਹੁਤ ਸੋਹਣਾ। ਇੱਕ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ, ਇਹ ਵਾਲਾ ਸੂਟ ਵੀ ਬਸ ਇੱਕ ਸਿੰਗਲ ਸੂਟ ਰਹਿ ਗਿਆ ਮੈਚਿੰਗ। ਲਓ ਜੀ, ਜਾਰਜੱਟ ਦੀ ਸਲਵਾਰ ਨਾਲ ਸੇਮ ਪ੍ਰਾਈਸ ਰਹੇਗਾ, ਚਾਹੇ ਤੁਸੀਂ ਮੈਚਿੰਗ ਲੈ ਲਓ ਚਾਹੇ ਤੁਸੀਂ ਆਲ ਓਵਰ ਲੈ ਲਓ। ਅੱਠ ਸੌ ਰੁਪਏ ਦਾ ਪ੍ਰਾਈਸ ਆ ਇਹਦਾ ਪ੍ਰਾਈਸ ਹੈ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ। ਤੇ ਚਲੋ ਜੀ, ਬਾਕੀ ਆਪਣੀਆਂ ਵੀਡੀਓ ਡੇਲੀ ਦੀ ਡੇਲੀ ਹੁਣ ਕੰਟੀਨਿਊ ਨੇ ਆਰ ਕੇ ਬੁਟੀਕ ਤੇ ਸੋਹਣੇ ਸੋਹਣੇ ਪ੍ਰਿੰਟਾਂ ਲਈ, ਤੇ ਸੋਹਣੇ ਸੋਹਣੇ ਸੂਟ ਪਾਏ ਹੁੰਦੇ ਨੇ ਆਪਣੇ, ਬਹੁਤ ਸੋਹਣੇ ਇੱਕ ਤੋਂ ਇੱਕ ਪ੍ਰਿੰਟ ਸੋਹਣੇ ਸੂਟ ਨੇ। ਆਰ ਕੇ ਬੁਟੀਕ ਸਵੇਰੇ ਆਪਾਂ ਦਸ ਕੁ ਵਜੇ ਵੀਡੀਓ ਹੈ ਜਿਹੜੀ ਅਪਲੋਡ ਕਰ ਦਿੰਦੇ ਹਾਂ ਜੀ। ਚਲੋ ਜੀ, ਹੁਣ ਆਪਾਂ ਉਧਰ ਕੰਮ ਦੀ ਤਿਆਰੀ ਕਰਦੇ ਹਾਂ। ਇਹ ਸੂਟ ਰਹਿ ਗਏ, ਤੁਸੀਂ ਲਾਹਾ ਲੈ ਸਕਦੇ ਹੋ। ਫਿਰ ਇਹ ਕਲਰ ਪ੍ਰਿੰਟ ਹੋਰ ਹੈ ਨਹੀਂ ਜੀ, ਖਤਮ ਨੇ ਤੇ ਆਉਣੇ ਵੀ ਨਹੀਂ ਹੈਗੇ ਜੇ ਅਸੀਂ ਕਹੀਏ ਵੀ ਮੰਗਵਾ ਕੇ ਦੇ ਦਾਂਗੇ। ਤੇ ਚਲੋ ਜੀ, ਹੁਣ ਆਪਾਂ ਮੱਝਾਂ ਦਾ ਦੇਖਦੇ ਹਾਂ ਕੰਮ। ਸੈਫੀ ਸੈਫੀ ਨੂੰ ਗਰਮੀ ਲੱਗਦੀ ਹੈ, ਕਦੇ ਬਾਹਰ ਨਿਕਲੇ ਨਾ ਕਦੇ ਅੰਦਰ। ਟਾਈਮ ਪੰਜ ਵੱਜ ਗਏ ਜੀ। ਪਹਿਲਾਂ ਮੈਂ ਸਵੇਰੇ ਹਲਦੀ ਦਾ ਕੰਮ ਨਿਬੇੜਿਆ। ਦੇਖੋ ਇੰਨੀ ਧੁੱਪ ਪੈਂਦੀ ਹੈ, ਇੱਕ ਦਿਨ 'ਚ ਹੀ ਹਲਦੀ ਦਾ ਕਿੰਨਾ ਰੰਗ ਬਦਲ ਗਿਆ ਦੇਖੋ। ਇਹਨੂੰ ਬਸ ਆਪਾਂ ਇੱਥੇ ਹੀ ਪਈ ਹੈ ਇਹ, ਕੁਛ ਕੁ ਧੁੱਪ 'ਚ ਸੁੱਕ ਜਾਂਦੀ ਹੈ, ਕੁਛ ਕੁ ਛਾਂ 'ਚ, ਬਹੁਤ ਫਰਕ ਪੈ ਗਿਆ। ਦੋ ਤਿੰਨ ਦਿਨਾਂ 'ਚ ਨਿਬੇੜਿਆ। ਚਲ ਹੁਣ ਇਹ ਪੰਜ ਛੇ ਦਿਨ ਲੱਗ ਜਾਣਗੇ ਇਹਨੂੰ ਸੁੱਕਣ ਨੂੰ। ਅਸੀਂ ਬਾਲੀ ਨਹੀਂ ਹੈਗੀ, ਕਈ ਹਲਦੀ ਬਾਲ ਕੇ ਚੀਰਦੇ ਨੇ, ਮੈਂ ਤਾਂ ਇੱਦਾਂ ਹੀ ਚੀਰਤੀ। ਐ ਮੱਝਾਂ ਨੂੰ ਵੀ ਧੁੱਪ ਆਉਣ ਲੱਗੀ, ਸਾਡੀ ਡੇਕ ਹਜੇ ਫੁੱਟੀ ਨਹੀਂ ਹੈਗੀ। ਤੇ ਇਧਰ ਕੱਪੜਿਆਂ ਦੀ ਵੀ ਮਸ਼ੀਨ ਭਰੀ ਪਈ ਹੈ, ਇਹ ਵੀ ਕੱਪੜੇ ਧੋਣੇ ਨੇ। ਤੇ ਕੱਖ ਮੈਨੂੰ ਤਾਂ ਪਤਾ ਨਹੀਂ ਸਰਦਾਰ ਜੀ ਕਿੰਨੇ ਕੁ ਪਾ ਕੇ ਗਏ। ਤੇ ਮੱਝਾਂ ਨਵਾਉਣ ਵਾਲੀਆਂ ਵੀ ਹੋਈਆਂ ਪਈਆਂ ਨੇ, ਪਿੰਦਰ ਨੂੰ ਕਹਿਨੀ ਆ।
ਦੇਖੋ ਜੀ, ਆਪਣੀ ਤੂੜੀ ਰਹਿ ਗਈ ਇੰਨੀ ਕੁ ਤੂੜੀ, ਆਪਾਂ ਨੇ ਕੁਛ ਵੇਚਤੀ ਤੀ। ਹਾਏ, ਦਾਣੇ ਦੂਣੇ ਨੇ ਸਾਰੇ ਢੋਲਾਂ 'ਚ ਪਾਉਣ ਵਾਲਾ ਦਾਣਾ, ਕੀ ਕਰੀਏ? ਇੱਕ ਪਾਸੇ ਹੋ ਜਾਂਦਾ, ਦੂਜਾ ਉਲਝ ਜਾਂਦਾ ਕੰਮ। ਤੂੜੀ ਦੀ ਇੰਨੀ ਕੁ ਰਹਿ ਗਈ ਇੱਕ ਟਰਾਲੀ, ਮੈਨੂੰ ਲੱਗਦਾ ਅਚਾਰ ਵੀ ਆਪਣਾ ਖਤਮ ਹੋਣ ਵਾਲਾ ਹੋ। ਪਿੰਦਰ, ਗੱਡੀ ਤੇ ਕਾਵਰ ਪਾ ਦੋ ਭਾਈ। ਕਿਵੇਂ ਦੇਖੀ ਕੁੱਤਿਆਂ ਦੇ ਐ ਬਣਾ ਰੱਖਿਆ ਵਿਹੜਾ ਚਿੜੀਆ ਘਰ। ਹਜੇ ਸਬਜ਼ੀ ਅੱਜ ਸ਼ਿਮਲਾ ਮਿਰਚ ਬਣਾਵਾਂਗੇ ਆਪਾਂ। ਚਾਹ ਮੈਂ ਬਣਾ ਲਈ ਕੱਲੀ ਨੇ, ਮੈਂ ਹੀ ਪੀਤੀ, ਆਪ ਪੀਤੀ ਹੋਈ ਨਹੀਂ ਕਿਸੇ ਨੇ। ਭਾਂਡੇ ਮਾਂਜੀ ਆਪਾਂ। ਚਲੋ ਜੀ, ਦਾਲ ਸਬਜ਼ੀ ਦੇ ਲਵੇ ਲੱਗੀ ਹੈ। ਮੇਰਾ ਸਰੀਰ ਜਮੀ ਹੋਇਆ ਪਿਆ, ਮੈਂ ਪੈ ਗਈ ਤੀ, ਨਾ ਮੈਨੂੰ ਨੀਂਦ ਆਈ ਹੈ। ਤੇ ਹੁਣ ਆਪਾਂ ਸ਼ਿਮਲਾ ਮਿਰਚ ਚੀਰਦੇ ਹਾਂ, ਸਬਜ਼ੀ ਬਣਾਵਾਂਗੇ ਤੇ ਮੱਝਾਂ ਨੂੰ ਪਾਣੀ ਪਿਆਉਂਦੀ ਹਾਂ, ਪਿੰਦਰ ਨੂੰ ਲਾ ਕੇ ਗੱਡੀ ਤੇ ਕਵਰ ਪਾਉਂਦੇ ਹਾਂ ਅਸੀਂ। ਬਸ ਇਹ ਵਿਹਲੇ ਨੇ ਹੁਣ, ਅੰਦਰ ਹੀ ਵੜੇ ਬੈਠੇ ਰਹਿੰਦੇ ਨੇ ਜਾਂ ਖੇਤ ਜਾ ਕੇ ਤਾਂਸ ਖੇਡਣ ਲੱਗ ਜਾਂਦੇ ਨੇ। ਚਲੋ ਜੀ, ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ ਤੇ thank you, ਧੰਨਵਾਦ ਜੀ ਤੁਹਾਡਾ ਇੰਨੀ ਆਪਣੀ ਵੀਡੀਓ ਨੂੰ ਵਧੀਆ ਪਿਆਰ ਦੇਣ ਲਈ। ਹੋਰ ਵੀ ਅੱਗੇ ਤੋਂ ਕੋਈ ਵੀਡੀਓ ਸ਼ੇਅਰ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ, ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।